ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ 22 ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ ਪਿੰਡ ਸੂਰਤੀਆ ਦੀ ਸਾਰੀ ਹੀ ਸੰਗਤ ਦੇ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ ਹੈ ਜੀ। ਨਗਰ ਕੀਰਤਨ ਆ ਰਿਹਾ ਸੰਗਤ ਜੀ, ਤੇ 1 ਨੰਬਰ ਵਾਰਡ ਹੈ ਜੋ ਆਪਣੇ ਨਗਰ ਦੇ ਵਿੱਚ, ਇੱਥੋਂ ਸ਼ੁਰੂਆਤ ਹੋਊਗੀ ਜੀ ਲੰਗਰ ਦੀ। ਤੇ ਸਾਰੇ ਸੇਵਾਦਾਰ ਰਲ ਮਿਲ ਕੇ ਸੇਵਾ ਕਰ ਰਹੇ ਹਨ ਲੰਗਰਾਂ ਦੀ। ਤੇ ਮੌਜੂਦਾ ਸਰਪੰਚ ਸਾਹਿਬ ਜੀ ਸਾਡੇ ਸੁਖਪਾਲ ਸਿੰਘ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਵਿਚਾਰ ਸਾਂਝੇ ਕਰਦੇ ਹਾਂ, ਗੁਰੂ ਸਾਹਿਬ ਕਿਰਪਾ ਕਰਨ। ਹਾਂਜੀ ਸਰਪੰਚ ਸਾਹਿਬ ਜੀ, ਅੱਜ ਆਪਣੇ 1 ਨੰਬਰ ਵਾਰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਗਰ ਕੀਰਤਨ ਸ਼ੁਰੂਆਤ ਹੋ ਰਹੀ ਹੈ 1 ਨੰਬਰ ਵਾਰਡ ਦੇ ਵਿੱਚੋਂ ਲੰਗਰ ਦੀ, ਸੰਗਤਾਂ ਆ ਰਹੀਆਂ ਹਨ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਹਰ ਸਾਲ 22 ਜਨਵਰੀ ਨੂੰ ਨਗਰ ਕੀਰਤਨ ਪਿੰਡ ਵਿੱਚ ਕੱਢਿਆ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ 21 ਤਰੀਕ ਨੂੰ ਹੁੰਦੇ ਨੇ, 23 ਤਰੀਕ ਨੂੰ ਭੋਗ ਪੈਣਗੇ। ਅੱਜ ਨਗਰ ਕੀਰਤਨ ਆ ਰਿਹਾ, ਬੜੀ ਖੁਸ਼ੀ ਦੀ ਗੱਲ ਹੈ ਤੇ ਵਾਰਡ ਨੰਬਰ 1 ਦੇ ਵਿੱਚ ਖੜ੍ਹੇ ਆਂਗੇ। ਇੱਥੇ ਲੰਗਰ ਲਾਇਆ ਜਾ ਰਿਹਾ, ਸਾਰੇ ਹੀ ਵਾਰਡ ਵਾਸੀਆਂ ਵੱਲੋਂ ਬਰੈਡਾਂ ਦਾ ਲੰਗਰ ਲੱਗ ਰਿਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ, ਸਾਡੇ ਮੌਜੂਦਾ ਸਰਪੰਚ ਸਾਹਿਬ ਸੁਖਪਾਲ ਸਿੰਘ ਜੀ, ਇਹਨਾਂ ਨੇ ਵਧੀਆ ਵਿਚਾਰ ਸਾਂਝੇ ਕੀਤੇ ਹਨ। ਸੋ ਭਾਈ ਅੱਜ ਬਰੈਡਾਂ ਦਾ ਲੰਗਰ ਲਾਇਆ ਜਾ ਰਿਹਾ ਹੈ। ਸੋ ਭਾਈ ਨਗਰ ਕੀਰਤਨ ਆ ਰਿਹਾ ਹੈ, ਤਿਆਰੀਆਂ ਨੇ ਬਿਲਕੁਲ, ਚਾਲੇ ਪਾਤੇ ਨੇ ਤੇ ਕਿਰਪਾ ਕਰਨ ਮਹਾਰਾਜ, ਸਾਰੇ ਸੇਵਾਦਾਰਾਂ ਨੂੰ ਸੇਵਾ ਲੇਖੇ ਵਿੱਚ ਲਾਉਣ, ਕਿਰਪਾ ਕਰਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇੱਧਰ ਬਾਬਾ ਜੀਤ ਸਿੰਘ ਜੀ।
ਠੀਕ ਠਾਕ ਹੋ?
ਚੜ੍ਹਦੀ ਕਲਾ ਚ ਹੈ। ਤੇ ਆਪਣੇ ਜੀ ਨਗਰ ਕੀਰਤਨ ਨੇ ਚਾਲੇ ਪਾ ਦਿੱਤੇ ਨੇ, ਹਨਾ?
ਹਾਂਜੀ, ਹਾਂਜੀ।
ਤੇ 5-7 ਮਿੰਟਾਂ ਦੇ ਵਿੱਚ ਵਿੱਚ ਆ ਜਾਊਗਾ।
ਹਾਂਜੀ, ਹਾਂਜੀ, ਹਾਂਜੀ।
ਤੇ ਸ਼ੁਰੂਆਤ ਹੋਊਗੀ 1 ਨੰਬਰ ਵਾਰਡ ਚੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇੱਥੇ ਲੰਗਰ ਲਾਇਆ ਜਾ ਰਿਹਾ ਹੈ।
ਹਾਂਜੀ, ਹਾਂਜੀ, ਹਾਂਜੀ।
ਬਰੈਡਾਂ ਦਾ ਤੇ ਚਾਹ ਪਾਣੀ ਦਾ। ਧੰਨਵਾਦ ਜੀ। ਤੇ ਸਾਰੇ ਸੇਵਾਦਾਰ ਡਿਊਟੀ ਆਪਣੀ ਨਿਭਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਸਾਰੇ ਸੇਵਾਦਾਰ, ਗੁਰਦੁਆਰਾ ਸਾਹਿਬ ਦੇ ਸੇਵਾਦਾਰ ਸਾਰੇ ਇੱਥੇ ਹਾਜ਼ਰ ਹਨ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਆਰੰਭ ਹੋਇਆ ਜੀ। ਕਿਰਪਾ ਕਰਨ ਮਹਾਰਾਜ, ਸੇਵਾ ਕੀਤੀ ਲੇਖੇ ਵਿੱਚ ਲਾਉਣ। ਤੇ ਬ੍ਰੈਡਾਂ ਦਾ ਲੰਗਰ ਤਿਆਰ ਹੈ ਜੀ।
ਤਿਆਰ ਆ ਬਾਬਾ ਜੀ।
ਅੱਛਾ ਜੀ।
ਬ੍ਰੈਡਾਂ ਦਾ ਲੰਗਰ।
5-4 ਮਿੰਟਾਂ ਤੱਕ ਬਸ ਆ ਰਿਹਾ ਜੀ।
ਇੱਕ ਨੰਬਰ ਵਾਰਡ ਦਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਭਾਈ ਸਾਰੇ ਗੁਰਮੁਖ ਪਿਆਰੇ ਪੰਚ ਸਰਪੰਚ ਰਲ ਮਿਲ ਕੇ ਜੀ ਸੇਵਾ ਕਰ ਰਹੇ ਹਨ।